ਵਾਰੀ ਜਿਹਨੂੰ ਲੱਗਦਾ ਕੰਚਨ ਕੁਮਾਰੀ ਦਾ ਕਤਲ ਗਲਤ ਹੋਇਆ ਨਾ, ਤੇ ਉਹ ਆਪਣੇ ਘਰ ਇਹੋ ਜਿਹੀਆਂ ਕੰਚਨ ਕੁਮਾਰੀਆਂ ਪੈਦਾ ਕਰ ਲੈਣ।
ਜੀ।
ਕਿਉਂ ਸਾਡੇ ਪੰਜਾਬ ਨੂੰ ਬਦਨਾਮ ਕਰਨ ਰਹੇ ਆ?
ਹੂੰ।
ਇੱਕ ਚਿਹਰੇ ਨਾ ਕਹੋ ਉਹਨਾਂ ਨੂੰ, ਉਹਨਾਂ ਸਰਕਾਰਾਂ ਦੇ ਪਿੱਠੂ ਕਹੋ। ਉਹ ਸਰਕਾਰਾਂ ਦੇ ਪਿੱਠੂ ਆ ਜੋ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਆ।
ਜੀ।
ਮੱਸੇ ਰੰਗੜ ਨੇ ਜਦੋਂ darbar sahib ਦੇ ਵਿੱਚ ਇਹ ਕੰਮ ਕਰਦਾ ਰਿਹਾ ਤਾਂ ਉਹਨੂੰ ਸਜ਼ਾ ਮਿਲੀ ਸੀ ਨਾ, ਸਿਰ ਵੱਢ ਕੇ ਖੜਿਆ ਨਾ ਸੁੱਖਾ ਸਿੰਘ ਤੇ ਮਤਾਬ ਸਿੰਘ ਹੋਣਾ, ਕੀ ਕਹਿਣਗੇ ਜਿਹੜੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਇੱਕ ਸਿੱਖ ਨੌਜਵਾਨ ਖੜੇ ਆ।
ਜੀ।
ਦੂਸਰਾ ਹੁਣ ਜਿੱਦਾਂ ਇੱਕ ਉਹ ਗਿਆਨੀ ਬੂਟਾ ਸੋਹਣੀ ਆ, ਉਹ ਕਹਿ ਰਹੇ ਜੀ ਬਲਾਤਕਾਰ ਕੀਤਾ ਮਹਿਰੋਂ ਉਹਨਾਂ ਨੇ।
ਹਾਂਜੀ। ਸੋ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਛਲੇ ਦਿਨਾਂ 'ਚ ਜੋ ਬਠਿੰਡਾ 'ਚ ਪ੍ਰਵਾਸੀ ਔਰਤ kamal kaur ਭਾਬੀ ਨਾਮ ਦੇ ਨਾਲ ਜਾਣੀ ਜਾਂਦੀ ਸੀ, ਪਰ ਉਸ ਦਾ ਅਸਲੀ ਨਾਮ ਕੰਚਨ ਕੁਮਾਰੀ ਸੀ। ਸੋ ਕੰਚਨ ਕੁਮਾਰੀ ਦਾ ਕਤਲ ਕੀਤਾ ਗਿਆ, ਜਿਸ ਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਦੋ ਸਾਥੀ ਜਸਪ੍ਰੀਤ ਸਿੰਘ ਅਤੇ ਨਿਮਰਜੀਤ ਸਿੰਘ ਨੇ ਲਈ। ਸੋ ਗ੍ਰਿਫਤਾਰ ਵੀ ਕੀਤੇ ਗਏ। ਸੋ ਇੱਥੇ ਸਵਾਲ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚਾਹੁਣ ਵਾਲੇ ਉਸ ਨੂੰ ਕੌਮ ਦਾ ਹੀਰਾ ਮੰਨਦੇ ਹੈਗੇ ਨੇ। ਸੋ ਜਿਹੜੇ ਵਿਰੋਧੀ ਹੈਗੇ ਨੇ ਉਹ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਇੱਕ ਕਾਤਲ ਹੈ। ਸੋ ਇੱਜ਼ਤਾਂ ਦੇ ਰਾਖੇ ਵੀ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ। ਸੋ ਇਸੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਜੁੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਗਟ ਸਿੰਘ ਮੀਆਂਵਿੰਡ। ਸੋ ਭਾਈ ਪ੍ਰਗਟ ਸਿੰਘ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਟੀਵੀ ਦਾ ਜੀ, ਜੋ ਸਾਡੀ ਆਵਾਜ਼ ਤੁਸੀਂ ਇੱਥੋਂ ਹਰ ਇੱਕ ਦਰਸ਼ਕ ਤੱਕ ਪਹੁੰਚਾ ਰਹੇ ਹੋ।
ਠੀਕ ਹੈ ਭਾਈ। ਸੋ ਭਾਈ ਸਾਹਿਬ ਜੀ, ਪਹਿਲਾ ਸਵਾਲ ਇਹੀ ਹੈਗਾ ਜੀ ਭਾਈ ਪ੍ਰਗਟ ਸਿੰਘ ਜੀ ਕਿ ਸਿੱਖ ਧਰਮ ਲੱਚਰਤਾ ਅਤੇ ਨੰਗੇਜ ਨੂੰ ਲੈ ਕੇ ਹਮੇਸ਼ਾ ਉਸ ਦਾ ਖੰਡਨ ਕਰਦਾ ਆਇਆ ਸ਼ੁਰੂ ਤੋਂ ਲੈ ਕੇ, ਜਿਸ ਦਾ ਗੁਰਬਾਣੀ ਦੇ ਵਿੱਚ ਫਰਮਾਨ ਵੀ ਹੈਗਾ ਵੀ ਜਿੱਤ ਪੈਧੇ ਤਨ ਪੀੜੀਐ ਮਨ ਮੇ ਚਲੇ ਵਿਕਾਰ।
ਜੀ ਜੀ ਜੀ।
ਸੋ ਤੁਹਾਨੂੰ ਪ੍ਰਵਾਸੀ ਕੰਚਨ ਕੁਮਾਰੀ ਉਰਫ kamal kaur ਦਾ ਜੋ ਕਤਲ ਕੀਤਾ ਗਿਆ, ਕਿਵੇਂ ਲੱਗਦਾ ਤੁਹਾਨੂੰ ਇਹ?
ਜੀ ਵੇਖੋ ਜੀ, ਪਹਿਲੀ ਤਾਂ ਗੱਲ ਅਸੀਂ ਨੇ ਵੀ ਚਲੋ ਇਹੋ ਜਿਹਾ ਕਤਲ ਨਹੀਂ ਹੋਣਾ ਚਾਹੀਦਾ, ਪਰ ਇਹਦੇ ਵਿੱਚ ਇਹ ਵੇਖਣਾ ਵੀ ਇਹ ਕਤਲ ਹੋਇਆ ਕਿਉਂ ਆ।
ਹਾਂਜੀ। ਜੀ ਜੀ।
ਇਹ ਵੇਖੋ ਅੰਮ੍ਰਿਤਪਾਲ ਮਹਿਰੋਂ ਭਾਈ ਸਾਹਿਬ ਉਹਨਾਂ ਨੇ ਕਿੰਨੀ ਵਾਰ ਇਹਨੂੰ ਲੜਕੀ ਨੂੰ ਸਮਝਾਇਆ ਹੈ ਵੀ ਆਪਾਂ ਬੇਟਾ ਏਦਾਂ ਪੁੱਤ ਧੀ ਭੈਣ ਵੀ ਚੰਗੇ ਨਹੀਂ ਲੱਗੀਦਾ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਕੀ ਵਰਲਡ ਤੇ ਅਸੀਂ ਤਾਂ ਨੇ ਵਰਲਡ ਦੇ ਉੱਤੇ ਵੀ ਕਿਤੇ ਇਹੋ ਜਿਹੀ ਲੱਚਰਤਾ ਫੈਲਾਉਣੀ ਚੰਗੀ ਗੱਲ ਨਹੀਂ ਆ।
ਜੀ ਭਾਈ ਸਾਹਿਬ। ਹਾਂਜੀ। ਜੀ ਜੀ।
ਠੀਕ ਹੈ ਜੀ। ਤੇ ਫਿਰ ਇਹਨੂੰ ਬਹੁਤ ਵਾਰ ਉਹਨਾਂ ਨੇ ਸਮਝਾਇਆ ਵੀ ਇਹ ਕੰਮ ਚੰਗਾ ਨਹੀਂ।
ਹਾਂਜੀ।
ਇਹਨਾਂ ਨੇ ਜਾਣ ਬੁੱਝ ਕੇ ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਾਡੇ ਬੱਚਿਆਂ ਨੂੰ ਇਹੋ ਜਿਹਾ ਚੀਜ਼ ਪਰੋਸੀ ਜਾ ਰਹੀ ਆ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਉਹ ਚੀਜ਼ਾਂ ਵੇਖ ਕੇ ਤੇ ਉਸ ਚੀਜ਼ ਨੂੰ ਅਪਣਾਉਣ।
ਜੀ। ਜੀ।
ਠੀਕ ਹੈ।
ਜੀ।
ਤੇ ਇੱਕ ਪੁਰਾਣੀ ਕਹਾਵਤ ਵੀ ਬੜੀ ਵਧੀਆ ਮਸ਼ਹੂਰ ਆ ਵੀ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ।
ਜੀ।
ਠੀਕ ਹੈ ਨਾ ਜੀ। ਇਹ ਕਰਕੇ ਇਹੋ ਜਿਹੀ ਲੱਚਰਤਾ ਜਿਹੜੀ ਪੰਜਾਬ 'ਚ ਬਿਲਕੁਲ ਨਹੀਂ ਮਨਜ਼ੂਰ, ਤੇ ਇਹ ਜੇ ਕਤਲ ਹੋਇਆ ਤੇ ਇਹਦੀ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ।
ਜੀ। ਜੀ।
ਠੀਕ ਹੈ, ਜਿਨ੍ਹਾਂ ਨੇ ਪਹਿਲਾਂ ਹੀ ਇਹਨੂੰ ਨੱਥ ਨਹੀਂ ਪਾਈ। ਜੇ ਪਹਿਲਾਂ ਇਹਨੂੰ ਕੰਚਨ ਕੁਮਾਰੀ ਨੂੰ ਨੱਥ ਪਾਈ ਹੁੰਦੀ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਦਿਮਾਗ ਨਹੀਂ ਫਿਰਿਆ ਕਿ ਉਹ ਇਹ ਕੰਮ ਕਰਦਾ ਜਾਂ ਇਹ ਕੰਮ ਦੀ ਜ਼ਿੰਮੇਵਾਰੀ ਲੈਂਦਾ।
ਹਾਂਜੀ ਹਾਂਜੀ। ਜੀ ਭਾਈ। ਜੀ।
ਜੀ
ਸੋ ਪ੍ਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜੋ ਕਤਲ ਦੇ ਕਤਲ ਦੇ ਮਾਸਟਰ ਮਾਈਂਡ ਅੰਮ੍ਰਿਤਪਾਲ ਮਹਿਰੋਂ ਨੂੰ ਪੁਲਿਸ ਕਹਿੰਦੀ ਹੈਗੀ ਹੈ, ਹੁਣ ਸਵਾਲ ਇੱਥੇ ਹੈਗਾ ਕਿ ਐਡਵੋਕੇਟ ਹਰਪਾਲ ਸਿੰਘ ਖਹਿਰਾ ਦਾ ਬਿਆਨ ਹੈਗਾ ਕਿ ਪੁਲਿਸ ਕੋਲ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੋਈ ਸਬੂਤ ਹੀ ਨਹੀਂ ਹੈਗਾ, ਪਰ ਪੁਲਿਸ ਕਹਿੰਦੀ ਹੈ ਗੱਡੀ ਦੇ ਅੱਗੇ ਬੈਠਾ ਸੀ ਜਦੋਂ ਦੋ ਸਿੰਘਾਂ ਨੇ ਕਮਰ ਕੱਸੇ ਨਾਲ ਕੰਚਨ ਕੁਮਾਰੀ ਦਾ ਗਲਾ ਘੁੱਟਿਆ ਸੀ।
ਜੀ ਬਿਲਕੁਲ।
ਇਹ ਕੀ ਸੱਚ ਹੈ ਤੇ ਕੀ ਝੂਠ ਹੈ?
ਇਹ ਵੇਖੋ ਜੀ, ਇਹ ਤੇ ਅਦਾਲਤਾਂ ਨੇ ਫੈਸਲੇ ਕਰਨੇ ਨਾ ਉਦੋਂ ਅੰਮ੍ਰਿਤਪਾਲ, ਕਿਉਂਕਿ ਐਵੀਡੈਂਸ ਕੋਈ ਨਾ ਕੋਈ ਪੇਸ਼ ਕਰਨਾ ਪਊਗਾ, ਐਵੀਡੈਂਸ ਦੇਣਗੇ ਨਾ ਵੀ ਅੰਮ੍ਰਿਤਪਾਲ ਉਦੋਂ ਮਹਿਰੋਂ ਹੈਗਾ ਵਿੱਚ ਕਿ ਨਹੀਂ ਹੈਗਾ।
ਜੀ ਜੀ। ਹਾਂਜੀ।
ਇਹ ਤਾਂ ਕਹਿਣ ਦੇ ਮੁਤਾਬਕ ਹੈ ਨਾ ਵੀ ਇਹ ਕਹਿ ਰਹੇ ਆ।
ਜੀ ਜੀ।
ਬਾਕੀ ਹੁਣ ਖਾਰਾ ਸਾਹਿਬ ਹੋਣੀ ਵਕੀਲ ਉਹਨਾਂ ਦੇ ਕੇਸ ਲੜ ਰਹੇ ਆ, ਸਾਡੇ ਨਾਲੋਂ ਖਾਰਾ ਸਾਹਿਬ ਨੂੰ ਜ਼ਿਆਦਾ ਨੌਲੇਜ ਆ ਕਿ ਨਹੀਂ, ਜੋ ਉਹਨਾਂ ਦੀ ਕੇਸ ਦੇ ਆਧਾਰ ਤੇ ਜੋ ਵੀ ਪੈਰਵਾਈ ਕਰ ਰਹੇ ਆ।
ਹਾਂਜੀ। ਜੀ।
ਬਾਕੀ ਵੇਖੋ ਜੀ, ਅਦਾਲਤਾਂ ਨੇ ਅੱਜ ਤੱਕ ਕਿਹੜੀ ਅਦਾਲਤ ਨੇ ਫੈਸਲਾ ਸਹੀ ਕੀਤਾ? ਇੱਕ ਵੇਖੋ, ਕੰਚਨ ਕੁਮਾਰੀ ਦਾ ਇੰਨੀ ਅਸ਼ਲੀਲਤਾ ਫੈਲਾ ਰਹੀ, ਉਹਦੇ ਕਤਲ ਦੀ ਸੁਲਝਾਉਣ ਵਾਸਤੇ, ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿੰਨਾ ਇਹਨਾਂ ਜਲਦੀ ਪਈ ਇਹਨਾਂ ਨੂੰ।
ਹਾਂਜੀ। ਹੂੰ।
ਤੇ ਜਿਹੜੇ ਸਾਡੇ ਲੋਕ ਜਦੋਂ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਜਿਹੜੇ ਝੂਠੇ ਮੁਕਾਬਲੇ, ਉਹਨਾਂ ਨੂੰ ਵੀਹ ਵੀਹ ਪੰਜੀ ਪੰਜੀ ਤੀਹ ਤੀਹ ਸਾਲ ਲੱਗ ਗਏ ਸਜ਼ਾ ਦਿਵਾਉਣ ਵਾਸਤੇ, ਕਿੱਥੋਂ ਦਾ ਨਿਆਂ ਹੈ?
ਜੀ। ਹਾਂਜੀ। ਜੀ।
ਠੀਕ ਹੈ ਨਾ? ਨਹੀਂ ਨੇ ਜੇ ਵੇਖੋ ਜੀ, ਤੁਹਾਨੂੰ ਲੱਗਦਾ ਵੀ ਕੰਚਨ ਕੁਮਾਰੀ, ਜਿਹਨੂੰ ਲੱਗਦਾ ਕੰਚਨ ਕੁਮਾਰੀ ਦਾ ਕਤਲ ਗਲਤ ਹੋਇਆ ਨਾ, ਤੇ ਉਹ ਆਪਣੇ ਘਰ ਇਹੋ ਜਿਹੀਆਂ ਕੰਚਨ ਕੁਮਾਰੀਆਂ ਪੈਦਾ ਕਰ ਲੈਣ, ਕਿਉਂ ਸਾਡੇ ਪੰਜਾਬ ਨੂੰ ਬਦਨਾਮ ਕਰਨ ਰਹੇ ਆ?
ਜੀ। ਹੂੰ। ਉਹਦੇ ਵਿੱਚ ਭਾਈ ਸਾਹਿਬ ਸਵਾਲ ਹੈ ਵੀ ਕਈ ਸਿੱਖ ਚਿਹਰੇ ਵੀ ਹੈਗੇ ਨੇ ਜਿਹੜੇ ਸਾਹਮਣੇ ਆਉਂਦੇ ਨੇ ਵੀ ਕਹਿੰਦੇ ਵੀ ਬਹੁਤ ਗਲਤ ਕੀਤਾ ਮਹਿਰੋਂ ਸਾਹਿਬ ਨੇ।
ਇਹ ਵੇਖੋ ਜੀ, ਸਿੱਖ ਚਿਹਰੇ ਨਾ ਕਹੋ ਉਹਨਾਂ ਨੂੰ, ਉਹਨਾਂ ਸਰਕਾਰਾਂ ਦੇ ਪਿੱਠੂ ਕਹੋ। ਉਹ ਸਰਕਾਰਾਂ ਦੇ ਪਿੱਠੂ ਆ ਜੋ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਆ।
ਜੀ। ਜੀ।
ਠੀਕ ਹੈ ਨਾ ਜੀ? ਉਹ ਉਹਨਾਂ ਸਿੱਖ ਚਿਹਰੇ ਨਾ ਕਹੋ। ਇਹ ਨਹੀਂ ਵੀ ਮੰਨ ਲਓ ਸਿਰ ਤੇ ਪੱਗ ਬੰਨ੍ਹ ਲਈ ਤੇ ਉਹ ਸਿੱਖ ਆ। ਜਿਹੜੇ ਵੇਖੋ ਜੀ, ਮੱਸੇ ਰੰਗੜ ਨੇ darbar sahib ਦੇ ਵਿੱਚ ਕੀ ਕੁਛ ਕੀਤਾ ਤੇ ਕੀ ਸਜ਼ਾ ਮਿਲੀ, ਮੰਨਦੇ ਨਾ?
ਜੀ।
ਕਈ ਲੋਕ ਮੇਰੇ ਵੀਰ ਇਹ ਵੀ ਕਹਿ ਰਹੇ ਆ ਵੀ ਜਨਾਨੀ ਦੇ ਉੱਤੇ ਮਹਾਰਾਜ ਨੇ ਕਿਹਾ ਵੀ ਲੜਕੀ ਦੇ ਉੱਤੇ ਜਾਂ ਜਨਾਨੀ ਉੱਤੇ ਵਾਰ ਨਹੀਂ ਕਰਨਾ, ਪਰ ਮੈਨੂੰ ਦੱਸੋ, ਮੱਸੇ ਰੰਗੜ ਨੇ ਜਦੋਂ darbar sahib ਦੇ ਵਿੱਚ ਇਹ ਕੰਮ ਕਰਦਾ ਰਿਹਾ ਤਾਂ ਉਹਨੂੰ ਸਜ਼ਾ ਮਿਲੀ ਸੀ ਨਾ, ਸਿਰ ਵੱਢ ਕੇ ਖੜਿਆ ਨਾ ਸੁੱਖਾ ਸਿੰਘ ਤੇ ਮਤਾਬ ਸਿੰਘ ਹੋਣਾ ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਗੰਗਾ ਨਗਰ ਸਾਈਡ ਤੇ।
ਜੀ। ਜੀ। ਹਾਂਜੀ।
ਤੇ ਜੇ ਬੀਬੀ ਇੰਦਰਾ ਨੇ ਸਾਡੇ darbar sahib ਦੇ ਉੱਤੇ ਅਟੈਕ ਕੀਤਾ, ਪੰਜਾਬ ਵੱਲ ਮਾੜੀ ਨਿਗਾਹ ਨਾਲ ਵੇਖਿਆ, ਕੀ ਸਜ਼ਾ ਮਿਲੀ ਉਹਨੂੰ?
ਜੀ ਜੀ।
ਜਿਹੜਾ ਵੀ ਪੰਜਾਬ ਵਾਸਤੇ ਮਾੜੀ ਨਿਗਾਹ ਨਾਲ ਵੇਖੂਗਾ, ਮਾੜਾ ਪਰੋਸੂਗਾ, ਉਹਨੂੰ ਸਜ਼ਾ ਮਿਲੂਗੀ।
ਜੀ।
ਜੀ
ਸੋ ਭਾਈ ਸਾਹਿਬ ਸਵਾਲ ਹੈਗਾ ਵੀ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਕੁਮਾਰੀ ਨੂੰ ਵੀਡੀਓ ਕਾਲ ਰਾਹੀਂ ਸਮਝਾਉਣ ਦੀ ਗੱਲ ਕੀਤੀ ਸੀਗੀ, ਤੂੰ ਭੈਣੇ ਗੰਦੀਆਂ ਵੀਡੀਓ ਪਾਉਣੀਆਂ ਬੰਦ ਕਰ ਦੇ, ਸੋ ਉਸਨੇ ਉਸਦੇ ਸਮਝਾਉਣ ਤੇ ਵੀ ਉਹ ਨਹੀਂ ਸਮਝ, ਸੋਰੀ, ਜਿਹੜੀਆਂ ਵੀਡੀਓ ਸੀਗੀਆਂ ਉਹ ਵੀ ਪਾਉਣੀਆਂ ਜਾਰੀ ਰੱਖੀਆਂ, ਉਸ ਬਾਰੇ ਤੁਸੀਂ ਕਹਿੰਦੇ ਹੋ?
ਜੀ ਜੀ। ਅਸੀਂ ਤੇ ਆਨੇ ਜਦੋਂ ਜਾਰੀ ਰੱਖਿਆ, ਜਿਹੜਾ ਪ੍ਰਸ਼ਾਸਨ ਅੱਜ ਇੰਨੀ ਕਾਰਵਾਈ ਕਰ ਰਿਹਾ, ਉਹਦੇ ਕਤਲ ਤੋਂ ਬਾਅਦ ਚ ਜਦੋਂ ਮਹਿਰੋਂ ਨੇ ਉਹਨੂੰ ਰੋਕਿਆ ਸੀ, ਨਹੀਂ ਰੁਕੀ, ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਉਹਦੀਆਂ ਵੀਡੀਓ ਡਿਲੀਟ ਕਰਦੇ।
ਹਾਂਜੀ ਹਾਂਜੀ। ਹਾਂਜੀ।
ਸਾਡੇ ਸਾਡੇ ਸਿੰਘਾਂ ਦੇ ਜਿਹੜੇ ਵੀ ਕਦੇ ਕੋਈ ਮੰਨ ਲਓ ਅਕਾਊਂਟ ਚੱਲੇ, ਕੋਈ ਪੰਜਾਬ ਦੀ ਗੱਲ ਕਰਦਾ, ਮੰਨ ਲਓ ਲੱਖਾ ਸਿਧਾਣਾ, ਭਾਨਾ ਸਿੱਧੂ ਆ, ਨਵਦੀਪ ਜਲਵੇੜਾ, ਕੋਈ ਐਨੀਵੇ ਕੋਈ ਵੀ ਪੰਜਾਬ ਦੀ ਜਿਹੜੀ ਗੱਲ ਕਰਦਾ, ਭਾਈ ਅੰਮ੍ਰਿਤਪਾਲ ਸਿੰਘ, ਮਿੰਟੋ ਮਿੰਟੀ ਖਾਤੇ ਅਕਾਊਂਟ ਇਹਨਾਂ ਦੇ ਬੈਨ ਕਰ ਦੋ।
ਹਾਂਜੀ। ਜੀ ਭਾਈ।
ਜੀ।
ਇਹਨਾਂ ਦੇ ਕਿਉਂ ਨਹੀਂ? ਜੇ ਮੰਨ ਲਓ ਅਸ਼ਲੀਲਤਾ ਇਹਨੂੰ ਪ੍ਰਸ਼ਾਸਨ ਨੂੰ ਦੇਖ ਨਹੀਂ ਰਿਹਾ ਵੀ ਕੀ ਕੰਚਨ ਕੁਮਾਰੀ ਕੀ ਸਾਨੂੰ ਪਰੋਸ ਰਹੀ ਪੰਜਾਬ ਵਾਸਤੇ। ਜਦੋਂ ਮੰਨ ਲਓ ਅੰਮ੍ਰਿਤਪਾਲ ਮਹਿਰੋਂ ਨੇ ਉਹਨੂੰ ਰੋਕਿਆ ਸੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ, ਉਹਦੀਆਂ ਉਦੋਂ ਜਿੰਨੀਆਂ ਰੀਲਾਂ ਬਣਾ ਦੀਆਂ ਡਿਲੀਟ ਕਰਦੇ, ਉੱਤੇ ਕਾਰਵਾਈ ਕਰਦੇ।
ਜੀ। ਜੀ ਜੀ।
ਉਲਟਾ ਕੀ ਹੋ ਰਿਹਾ ਵੇਖੋ ਜੀ, ਕਿੰਨਾ ਗਲਤ ਹੋ ਰਿਹਾ ਵਾ। ਜਿਹੜੇ ਸਾਡੇ ਪੰਜਾਬ ਨੂੰ ਗਲਤ ਪਰੋਸ ਕੇ ਦੇ ਰਿਹਾ, ਉਹਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ।
ਹਾਂਜੀ।
ਮੈਂ ਤਾਂ ਮੈਂ ਨਾ ਉਹ ਵੇਖੋ ਕਿੱਡੇ ਕੀ ਕਹਿਣਗੇ ਜਿਹੜੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਇੱਕ ਸਿੱਖ ਨੌਜਵਾਨ ਖੜੇ ਆ, ਘਰ ਜਾ ਕੇ ਬੱਚਿਆਂ ਨੂੰ ਕਹਿਣਗੇ ਵੀ ਕਿਹਦੀ ਅਸੀਂ ਡਿਊਟੀ ਕਰਨੀ, ਕਿਹਦੀ ਅਸੀਂ ਸਿਕਿਉਰਿਟੀ ਕਰਨ ਰਹੇ ਆ।
ਜੀ।
ਹੈ ਕੋਈ ਜਵਾਬ ਉਹਨਾਂ ਕੋਲ?
ਹੂੰ। ਹੂੰ।
ਜੀ।
ਪ੍ਰਗਟ ਸਿੰਘ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸਿਕਿਉਰਟੀਆਂ ਦੀ, ਸਿੱਖਾਂ ਨੂੰ ਵੀ ਬਦਨਾਮ ਕੀਤਾ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ, ਤੋਂ ਸਿੱਖਾਂ ਦੇ ਸਿੱਖ ਸਿੱਖ ਹੀ ਸਿਕਿਉਰਿਟੀ ਦੇ ਰਹੇ ਉਹਨਾਂ ਨੂੰ।
ਜੀ। ਜੀ ਬਿਲਕੁਲ। ਵੇਖੋ ਨਾ, ਇਹ ਉਹ ਵੇਖੋ ਜੀ ਵੀਰ, ਜਿਹੜੇ ਸਿਕਿਉਰਿਟੀ ਦੇ ਰਹੇ ਨਾ, ਉਹ ਇੱਕ ਮੁਲਾਜ਼ਮ ਆ। ਉੱਥੇ ਹਿੰਦੂ ਚਿਹਰਾ ਵੀ ਹੋ ਸਕਦਾ, ਸਿੱਖ ਚਿਹਰਾ ਵੀ ਹੋ ਸਕਦਾ, ਮੁਸਲਮਾਨ, ਉਹ ਚਿਹਰਾ, ਕਿਉਂਕਿ ਮੁਲਾਜ਼ਮ ਦਾ ਕੰਮ ਡਿਊਟੀ ਕਰਨੀ, ਲੇਕਿਨ ਡਿਊਟੀ ਕਰਾਉਣੀ ਕਿੱਥੇ ਆ?
ਜੀ। ਜੀ।
ਉਹ ਸਰਕਾਰਾਂ ਦਾ ਕੰਮ ਆ ਵੀ ਡਿਊਟੀ ਕਰਾਉਣੀ ਕਿਹਦੀ ਆ। ਕੀ ਇਹ ਇਹਦਾ ਮਤਲਬ ਇਹ ਬੜਾਵਾ ਦੇ ਰਹੇ ਆ ਅਸ਼ਲੀਲਤਾ ਨੂੰ?
ਸਿੱਖਾਂ ਦੀ ਇਹ 'ਚ ਹਾਨੀ ਬਹੁਤ ਵੱਡੀ ਹੈ ਨਾ।
ਜਾਂ ਤੇ ਮਨ ਬਹੁਤ ਵੱਡੀ ਹੈ। ਜੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਤਾਂ ਕਹਿ ਰਹੇ ਹਾਂ ਵੀ ਅਸ਼ਲੀਲਤਾ ਨਹੀਂ ਫੈਲਾਉਣੀ, ਇਹਨੂੰ ਰੋਕੋ, ਉਲਟਾ ਕੀ ਰਿਹਾ, ਉਹਦੇ ਅਸ਼ਲੀਲਤਾ ਤੇ ਉੱਤੇ ਕੁਝ ਨਹੀਂ ਹੋ ਰਿਹਾ।
ਜੀ।
ਉਹਨੂੰ ਰੋਕਣਾ ਕਿੱਦਾਂ, ਕੀ ਕਾਰਵਾਈ ਕਰਨੀ ਹੈ, ਉਲਟਾ ਉਹਨਾਂ ਨੂੰ ਸਿਕਿਉਰਟੀਆਂ ਦੇ ਰਹੇ ਆ। ਸਾਡੀਆਂ ਧੀਆਂ ਭੈਣਾਂ, ਅਸੀਂ ਇਹ ਨਹੀਂ ਉਹ ਬੇਗਾਨੇ ਨਹੀਂ, ਬੇਸ਼ੱਕ ਸੰਤ ਜਰਨੈਲ ਸਿੰਘ ਵੀ ਆਉਂਦੇ, ਕਿਸੇ ਦੀ ਵੀ ਧੀ ਹੋਵੇ, ਬੇਸ਼ੱਕ ਹਿੰਦੂ ਦੀ ਧੀ ਆ, ਸਿੱਖ ਦੀ ਧੀ ਆ, ਮੁਸਲਮਾਨ ਦੀ ਧੀ, ਸਾਡੀ ਆਪਣੀਆਂ ਧੀਆਂ, ਉਹਨਾਂ ਨੂੰ ਸਮਝਾਉਣ, ਉਹਨਾਂ ਦੇ ਮਾਂ ਪਿਓ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਮਝਾਉਣ, ਉਹਨਾਂ ਬੱਚਿਆਂ ਨੂੰ ਸਮਝਾਓ।
ਹਾਂਜੀ। ਜੀ।
ਇਹ ਜ਼ਰੂਰੀ ਨਹੀਂ ਕੋਈ ਵੀ ਆਪਣਾ ਸਰੀਰ ਦਾ ਪ੍ਰਦਰਸ਼ਨ ਕਰਕੇ ਜਾਂ ਆਪਾਂ ਇਹੋ ਜਿਹੇ ਕੰਮ ਕਰਕੇ ਵੀ ਆਪਣੀ ਕਮਾਈ ਕਰਨੀ ਹੈ ਜਿਹਦੇ ਨਾਲ ਆਪਣੀ ਕੋਈ ਇੱਜ਼ਤ ਹੀ ਨਾ ਰਵੇ।
ਜੀ। ਜੀ।
ਜੀ।
ਪ੍ਰਗਟ ਸਿੰਘ ਜੀ, ਸਵਾਲ ਅਗਲਾ ਹੈਗਾ ਵੀ ਜਿਸ ਤਰ੍ਹਾਂ ਹਰੇਕ ਧਰਮ ਦੀਆਂ ਆਪਣੀਆਂ ਆਪਣੀਆਂ ਰਵਾਇਤਾਂ ਹੁੰਦੀਆਂ ਨੇ, ਸੋ ਕੰਚਨ ਕੁਮਾਰੀ ਨੇ ਪੰਜਾਬ 'ਚ ਰਹਿ ਕੇ ਕੌਰ ਨਾਮ ਆਪਣੇ ਨਾਂ ਨਾਲ ਲਾਉਣ ਦੀ ਜਿਸ ਤਰ੍ਹਾਂ ਉਹਦਾ ਮਤਲਬ ਸੀਗਾ ਜਾਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਬਦਨਾਮ ਕਰਨ ਦਾ ਸੀਗਾ।
ਜੀ। ਜੀ। ਜੀ।
ਹਾਂਜੀ।
ਜੀ। ਵੇਖੋ, ਅਸੀਂ ਤੇ ਇਹ ਕਹਿ ਰਹੇ ਹਾਂ ਨਾ, ਜੇ ਕੰਚਨ ਕੁਮਾਰੀ ਪਹਿਲਾਂ ਤੋਂ ਉੱਤੇ ਕਾਨੂੰਨੀ ਕਾਰਵਾਈ ਇਹ ਬਣੇ ਵੀ ਉਹਨੇ ਆਪਣਾ ਕੰਚਨ ਕੁਮਾਰੀ ਤੋਂ kamal kaur ਨਾਂ ਕਿਉਂ ਵਰਤਿਆ, ਬੰਦੀ ਨਾ, ਉਹਨੇ ਗੁਨਾਹਗਾਰ ਆ ਨਾ ਉਹ, ਉਹ ਕੀ ਉਹਨੂੰ ਉਹਦੀ ਸਜ਼ਾ ਨਹੀਂ ਮਿਲਣੀ ਚਾਹੀਦੀ?
ਹਾਂਜੀ ਹਾਂਜੀ। ਜੀ।
ਇੱਕ ਵੇਖੋ ਆਰਮੀ ਦੇ ਵਿੱਚ ਤੁਸੀਂ ਵੇਖੋ, ਬੇਸ਼ੱਕ ਇੱਕ ਬੰਦੇ ਦੀ ਡੈਥ ਹੋ ਜੇ, ਲੇਕਿਨ ਉਹਨੇ ਗਲਤੀ ਕੀਤੀ, ਉਹਦੇ ਡੈਥ ਹੋਏ ਤੋਂ ਬਾਅਦ ਉਹਦਾ ਕੋਰਟ ਮਾਰਸ਼ਲ ਹੁੰਦਾ, ਮੰਨਦੇ ਨਾ?
ਜੀ।
ਤੇ ਅਸੀਂ ਤੇ ਕਹਿੰਦੇ ਵੀ ਕੰਚਨ ਕੁਮਾਰੀ ਨੇ ਜੇ ਗਲਤ ਇਸਤੇਮਾਲ ਨਾ ਕੀਤਾ ਤੇ ਉਹਦੇ ਮੰਨ ਲਓ ਕਤਲ ਹੋਏ ਤੋਂ ਬਾਅਦ ਚ ਉਹਦੇ ਉੱਤੇ ਪਰਚਾ ਹੋਣਾ ਚਾਹੀਦਾ ਵਾ,
ਹਾਂਜੀ।
ਬਣਦਾ ਇਹਦੇ ਉੱਤੇ ਪਰਚਾ। ਦੂਸਰਾ ਹੁਣ ਜਿੱਦਾਂ ਇੱਕ ਉਹ ਗਿਆਨੀ ਬੂਟਾ ਸੋਹਣੀ ਆ, ਉਹ ਕਹਿ ਰਹੇ ਵੀ ਬਲਾਤਕਾਰ ਕੀਤਾ ਮਹਿਰੋਂ ਉਹਨਾਂ ਨੇ, ਹੁਣ ਪੋਸਟਮਾਰਟਮ ਦੀ ਰਿਪੋਰਟ ਆ ਗਈ ਆ, ਕਿਤੇ ਰਿਪੋਰਟ ਆਈ ਹੈ ਬਲਾਤਕਾਰ ਹੋਇਆ ਉਹਦੇ ਨਾਲ?
ਹਾਂਜੀ। ਜੀ।
ਕੁਝ ਨਹੀਂ ਹੋਇਆ।
ਹੂੰ।
ਕੀ ਬੂਟਾ ਸਿੰਘ ਤੇ ਪਰਚਾ ਨਹੀਂ ਬਣਦਾ? ਇਹ ਕੀ ਆ, ਸਾਡੇ ਪੰਜਾਬ 'ਚ ਗੁੰਮਰਾਹ ਕਰ ਰਹੇ ਆ ਸਿਰਫ।
ਜੀ।
ਇਹੋ ਜੇ ਕੋਈ ਵੀ ਹਵਾ 'ਚ ਬਿਆਨ ਦਿੰਦਾ, ਉਹਦੇ ਤੇ ਕਾਨੂੰਨੀ ਕਾਰਵਾਈ ਸਾਰੀ ਹੋਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀ, ਉਹਨਾਂ ਦੇ ਵੇਖੋ ਇੱਕ ਆਪਣੇ ਸਾਥੀ ਨੂੰ ਛੁਡਾਉਣ ਵਾਸਤੇ ਗਏ ਸੀ, ਪ੍ਰਦਰਸ਼ਨ ਕਰਨ ਗਏ ਸੀ, ਕੋਈ ਉਹਨਾਂ ਦਾ ਮੁੱਦਾ ਨਹੀਂ ਪਈ ਅਸੀਂ ਇਹੋ ਜਿਹਾ ਕੋਈ ਕਰਨਾ, ਉਹਦੇ ਉੱਤੇ ਕਿੱਡੀ ਵੱਡੀ ਐਨ ਐਸ ਏ ਲਾਤੀ ਆ।
ਜੀ। ਜੀ। ਹਾਂਜੀ।
ਤੇ ਅਸੀਂ ਇਹੋ ਕਰਨਾ ਵੀ ਸਾਰਿਆਂ ਵਾਸਤੇ ਕਾਨੂੰਨ ਬਰਾਬਰ ਰੱਖੋ ਤੁਸੀਂ। ਇਹੋ ਤੇ ਪ੍ਰਸ਼ਾਸਨ ਤੇ ਸਰਕਾਰ ਇਹੋ ਜਿਹੀਆਂ ਚੀਜ਼ਾਂ ਨੂੰ ਰੋਕ ਕੇ, ਜਿਹੜੇ ਇਹੋ ਜਿਹੇ ਜਿਹੜੇ ਪੰਜਾਬ ਦੇ ਹਮਦਰਦੀ ਹਮਖਿਆਲੀ, ਉਹਨਾਂ ਨੂੰ ਇਹੋ ਜਿਹੀ ਚੀਜ਼ ਕਾਨੂੰਨ ਨੂੰ ਹੱਥ 'ਚ ਲੈਣ ਦੀ ਲੋੜ ਹੀ ਨਾ ਪਵੇ।
ਜੀ।
ਜੀ।
ਸੋ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਸ ਦਾ ਵਿਰੋਧ ਕਰਦਾ ਸੀ ਕੰਚਨ ਕੁਮਾਰੀ ਦਾ, ਜਿਹਦਾ ਨਾਂ ਸੀ ਉਰਫ kamal kaur, ਫਿਰ ਉਹਨਾਂ ਦੇ ਘਰ ਕੀ ਲੈਣ ਜਾਵੇਗਾ?
ਹੂੰ ਹੂੰ
ਜਿਵੇਂ ਕਿ ਕੰਚਨ ਕੁਮਾਰੀ ਦੀ ਮਾਂ ਨੇ ਦੋਸ਼ ਲਾਏ ਨੇ ਵੀ ਮਹਿਰੋਂ ਪੈਂਟ ਸ਼ਰਟ ਪਾ ਕੇ ਕਹਿੰਦੇ ਵੀ ਸਾਡੇ ਘਰ ਆਇਆ ਸੀਗਾ, ਤੁਹਾਨੂੰ ਕੀ ਲੱਗਦਾ?
ਮੈਂ ਤੁਹਾਨੂੰ ਇਹ ਕਹਿ ਰਿਹਾ, ਵੇਖੋ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਕੁਮਾਰੀ ਨੂੰ ਸਮਝਾਇਆ ਹੈ ਨਾ, ਉਹਨਾਂ ਇੱਥੋਂ ਤੱਕ ਵੀ ਕਿਹਾ, ਮੈਨੂੰ ਚਲੋ ਸੁਣ ਚ ਆਇਆ, ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਮਿਲਿਆ ਨਹੀਂ ਬਾਅਦ ਚ, ਪਹਿਲਾਂ ਸਾਡੇ ਇਲੈਕਸ਼ਨ ਦੇ ਦੌਰਾਨ ਜ਼ਰੂਰ ਉਹਨਾਂ ਮੇਲ ਹੋਏ ਆ, ਲੇਕਿਨ ਭਾਈ ਸਾਹਿਬ ਨੇ ਵੀ ਕਿਹਾ ਵੀ ਜੇ ਤੇਰੇ ਘਰ ਦਾ ਖਰਚਾ ਨਹੀਂ ਚੱਲਦਾ ਅਸੀਂ ਚੁੱਕਣ ਨੂੰ ਤਿਆਰ ਆ।
ਹਾਂਜੀ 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 ਜੀ
ਫਿਰ ਕੋਈ ਗੱਡੀ ਦਾ ਖਰਾਬ ਹੀ ਹੋਣਾ, ਗੱਡੀ ਬਣਾਉਣ ਬਾਰੇ, ਯਾਨੀ ਕਿ ਉਹ ਕਹਿੰਦੇ ਵੀ ਜੇ ਤੈਨੂੰ ਭੈਣ ਮੇਰੀ ਹੈ, ਤੈਨੂੰ ਇਹ ਤੂੰ ਹੈ ਨਾ ਵੀ ਮੈਂ ਰੀਲਾਂ ਬਣਾ ਕੇ ਘਰ ਦਾ ਖਰਚਾ ਚਲਾ ਰਹੀ ਹਾਂ, ਤੇ ਅਸੀਂ ਜਿੱਥੇ ਦੂਜਿਆਂ ਪਰਿਵਾਰਾਂ ਦਾ ਖਰਚਾ ਨਾਲ ਚੁੱਕ ਰਹੇ, ਤੇਰੇ ਪਰਿਵਾਰ ਦਾ ਵੀ ਖਰਚਾ ਚੁੱਕ ਲੈਂਦੇ ਹਾਂ।
ਜੀ।
ਤੇ ਜਿਹੜਾ ਇਹ ਕਹਿ ਰਿਹਾ ਵੀ ਪੈਂਟ ਪਾ ਕੇ, ਵੇਖੋ ਜੀ ਭਾਈ ਸਾਹਿਬ, ਜਿਹੜਾ ਵੀ ਪੰਜਾਬ ਦਾ ਆਪਣੇ ਮਹਾਰਾਜ ਦੇ ਬਾਣੇ ਦੇ ਵਿੱਚ ਰਹਿ ਕੇ ਗੱਲ ਕਰਦਾ ਉਹਨੂੰ ਬਦਨਾਮ ਕੀਤਾ ਜਾਂਦਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇਹਨਾਂ ਜਦੋਂ ਗ੍ਰਿਫਤਾਰੀ ਤੋਂ ਪਹਿਲਾਂ ਕਦੀ ਉਹਨੂੰ ਰੇਹੜੀ ਤੇ ਬਣਾ ਦਿੰਦੇ ਬਹਾ ਦਿੰਦੇ, ਕਦੀ ਉਹਨੂੰ ਆਂਹਦੇ ਸੀ ਵੀ ਕਿ ਨੇਪਾਲ ਦੇ ਬਾਰਡਰ ਚੱਲ ਗਿਆ।
ਜੀ
ਇਹਦੇ ਇੱਕ ਨਾ ਉਹ ਕਿਰਦਾਰ ਨੂੰ ਬਦਨਾਮ ਕਰਨਾ ਹੁੰਦਾ ਉਹਦੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਇਸ ਟਾਈਮ ਤੇ ਇਹਨਾਂ ਦੇ ਇਹਨਾਂ ਦੀ ਸੋਚ ਹੈ ਵੀ ਉਹਦੇ ਕਿਰਦਾਰ ਨੂੰ ਬਦਨਾਮ ਕੀਤਾ ਜਾਵੇ, ਐਡਿਟ ਕਰਕੇ ਫੋਟੋਆਂ ਕਿੱਦਾਂ ਪਾਉਣੀਆਂ ਵਾ।
ਜੀ। ਜੀ ਜੀ।
ਜੀ।
ਸੋ ਪ੍ਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇੱਕ ਵੀਡੀਓ ਜਦੋਂ ਆਈ ਸੀ, ਜਦੋਂ ਵੀਡੀਓ ਇਹ ਸਾਰਾ ਕਾਂਡ ਹੋਣ ਤੋਂ ਬਾਅਦ ਵਿੱਚ, ਜਿਸ 'ਚ ਉਹ ਕਹਿ ਰਹੇ ਨੇ ਕਿ ਕਤਲ ਮੈਂ ਕਰਵਾਇਆ ਹੈ, ਜਿਹਦੀ ਜ਼ਿੰਮੇਵਾਰੀ ਵੀ ਉਹ ਲੈ ਰਹੇ ਹੈਗੇ।
ਜੀ, ਜੀ
ਸੋ ਉਸ 'ਚ ਹੋਰ ਵੀ ਕਿਹਾ ਗਿਆ ਕਿ ਜੇ ਮੈਂ ਮਰਾਂਗਾ ਤਾਂ ਮੈਂ ਪੰਜਾਂ ਸੱਤਾਂ ਨੂੰ ਲੈ ਕੇ ਮਰਾਂਗਾ।
ਜੀ।
ਇਹ ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ?
ਵੇਖੋ ਜੀ, ਜਿਹੜੀ ਉਹ ਵੀਡੀਓ ਜਾਂ ਆਡੀਓ ਨਾ, ਉਹਦੀ ਅਸੀਂ ਪੁਸ਼ਟੀ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ, ਇਹ ਸਭ ਏ ਆਈ ਨਾਲ ਹੋ ਰਿਹਾ।
ਜੀ।
ਹੋ ਸਕਦੀ ਮਹਿਰੋਂ ਦੀ ਹੋਵੇ, ਪਰ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਵੀ ਉਹ ਕੀ ਉਹ ਮਹਿਰੋਂ ਦੇ ਬਿਆਨ ਹੈਗੇ, ਉਹ ਤੇ ਮਹਿਰੋਂ ਹੀ ਦੱਸ ਸਕਦਾ ਵੀ ਮਹਿਰੋਂ ਦੇ ਬਿਆਨ।
ਇੱਥੇ ਇੱਕ ਨਾ ਐਡਵੋਕੇਟ ਖਾਰਾ ਸਾਹਿਬ ਦਾ ਬਿਆਨ ਸੀਗਾ ਵੀ ਇਸ ਦੇ ਪਿੱਛੇ ਜਾਂ ਤਾਂ ਕੋਈ ਦਬਾਅ ਹੋ ਸਕਦਾ ਜਾਂ ਕੁਹਾਇਆ ਗਿਆ, ਉਸ ਦੇ ਕੋਲੋਂ ਕੁਹਾਇਆ ਗਿਆ।
ਬਿਲਕੁਲ ਬਿਲਕੁਲ ਹੋ ਸਕਦਾ, ਮੈਂ ਤਾਂ ਹੀ ਕਹਿ ਰਿਹਾ ਵੀ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਵੀ ਜੋ ਕੋਈ ਹੋ ਕੇ, ਕਿਉਂਕਿ ਮਹਿਰੋਂ ਨੇ ਕਿਤੇ ਵੀ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕੋਈ ਇਹਨਾਂ ਕੋਲ ਐਵੀਡੈਂਸ ਕੋਈ ਮਿਲਿਆ ਨਹੀਂ ਅਜੇ ਤੱਕ ਵੀ ਮਹਿਰੋਂ ਨੇ ਕਤਲ ਕੀਤਾ।
ਜੀ ਜੀ।
ਮਹਿਰੋਂ ਨੂੰ ਤੇ ਹੁਣ ਸਿਰਫ ਇੱਕ ਮੁੱਦੇ ਬਣਾ ਲਿਆ, ਕਿਉਂਕਿ ਮਹਿਰੋਂ ਨੂੰ ਪਹਿਲਾਂ ਸਮਝਾ ਰਿਹਾ ਸੀ, ਉਸ ਲੜਕੀ ਨੂੰ ਸਮਝਾ ਰਿਹਾ ਵੀ ਤੂੰ ਇਹ ਗਲਤ ਕੰਮ ਨਾ ਕਰ।
ਜੀ ਜੀ
ਜੀ।
ਪ੍ਰਗਟ ਸਿੰਘ ਜੀ, ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜੋ ਪੁਲਿਸ ਨੇ ਸਵਾਲ ਚੁੱਕੇ ਨੇ ਵੀ ਗੱਡੀ ਦੀ ਪ੍ਰਮੋਸ਼ਨ ਕਰਨ ਦਾ ਅਸਲ ਸੱਚ ਕੀ ਹੈਗਾ ਸੀਗਾ, ਉਹ ਕੀ ਸੀਗੀ ਗੱਡੀ ਦੀ ਪ੍ਰਮੋਸ਼ਨ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਵੀ ਗੱਡੀ ਦੀ ਪ੍ਰਮੋਸ਼ਨ ਬਾਰੇ ਕੀ ਚੱਕਰ ਹੈ, ਸ਼ਾਇਦ ਮੈਨੂੰ ਮੇਰੇ ਦਿਮਾਗ 'ਚ ਨਹੀਂ ਪੂਰਾ ਇਹ ਕੀ ਹੈ।
ਜੀ ਜੀ ਜੀ।
ਜੀ
ਸੋ ਭਾਈ ਸਾਹਿਬ, ਸਵਾਲ ਹੈਗਾ ਵੀ ਜਿਹੜੇ ਹਿੰਦੀ ਅਖਬਾਰ ਹੈਗੇ ਨੇ, ਹਿੰਦੀ ਅਖਬਾਰਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਇੱਕ ਬੜੀ ਵੱਡੀ ਸਟੇਟਮੈਂਟ ਆਈ ਸੀ।
ਜੀ ਜੀ
ਹਾਂਜੀ।
ਜੀ ਜੀ
ਹਾਂ, ਹਿੰਦੀ ਅਖਬਾਰਾਂ ਦੇ ਵਿੱਚ, ਇੱਕ ਮਿੰਟ ਮੈਂ ਤੁਹਾਨੂੰ ਕਰਦਾ।
ਹਾਂਜੀ।
ਹੈਲੋ।
ਹਾਂਜੀ ਹਾਂਜੀ, ਹੈਲੋ।
ਹਾਂਜੀ ਹਾਂਜੀ, ਇੱਕ ਮਿੰਟ, ਸਵਾਲ ਹੀ ਮੇਰਾ ਕਿੱਧਰ ਗਿਆ। ਹਾਂਜੀ ਭਾਈ ਸਾਹਿਬ ਜੀ, ਮੈਂ ਦੁਬਾਰਾ ਸਵਾਲ ਕਰਦਾ। ਪ੍ਰਗਟ ਸਿੰਘ ਜੀ, ਜਿਹੜਾ ਹਿੰਦੀ ਅਖਬਾਰ ਹੈਗੇ ਨੇ, ਹਿੰਦੀ ਅਖਬਾਰਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਇੱਕ ਸਟੇਟਮੈਂਟ ਆਈ ਸੀਗੀ ਵੀ ਪਹਿਲਾਂ ਨਿਹੰਗਾ ਸਿੰਘਾਂ ਨੇ ਕੰਚਨ ਕੁਮਾਰੀ ਕੁੜੀ ਨਾਲ ਕਹਿੰਦੇ ਵੀ ਰੇਪ ਕੀਤਾ ਸੀਗਾ, ਫਿਰ ਕੁੜੀ ਨੂੰ ਮਾਰਿਆ ਗਿਆ।
ਜੀ, ਜੀ ਜੀ,
ਇਸ ਪਿੱਛੇ ਕੌਮ ਨੂੰ ਬਦਨਾਮ ਬਦਨਾਮ ਦਾ ਕਲੰਕ ਲਾਉਣ ਦੀ ਗੱਲ ਕਹੀ ਗਈ ਜਾਂ ਕੁਝ ਹੋਰ ਹੈਗਾ ਇਸ?
ਜੀ। ਵੇਖੋ ਜੀ, ਸਾਡੇ ਮਹਾਰਾਜ ਗੁਰੂ ਪਾਤਸ਼ਾਹ ਦੇ ਟਾਈਮ ਤੋਂ ਵੀ ਇਹ ਸਾਨੂੰ ਆ ਆ ਰਿਹਾ ਵੀ ਅਸੀਂ ਧੀਆਂ ਦੇ ਰਖਵਾਲੇ ਆ।
ਹਾਂਜੀ ਹਾਂਜੀ।
ਬੇਸ਼ੱਕ ਉਹ ਆਪਣੀ ਧੀ ਹੋਵੇ, ਬੇਸ਼ੱਕ ਦੁਸ਼ਮਣ ਦੀ ਧੀ ਕਿਉਂ ਨਾ ਹੋਵੇ।
ਜੀ ਜੀ।
ਜਿਹੜਾ ਉਹ ਕਨਸੈਪਟ ਚੱਲਦਾ ਆ ਰਿਹਾ ਨਾ, ਉਸ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਦਨਾਮ ਕਰਨਾ ਚਾਹੁੰਦੇ ਆ ਵੀ ਜਿਹੜੇ ਸਿੱਖਾਂ ਦੇ ਉੱਤੇ ਜਾਂ ਨਿਹੰਗ ਸਿੰਘਾਂ ਦੇ ਬਾਣਿਆਂ ਉੱਤੇ ਜਿੰਨਾ ਪਾਇਆ ਵੀ ਇਹ ਧੀਆਂ ਦੇ ਰਖਵਾਲੇ ਆ, ਆਪਣੀਆਂ ਬੇਟੀਆਂ ਧੀਆਂ, ਦੁਸ਼ਮਣ ਦੀ ਧੀ ਵੀ ਕਿਉਂ ਨਾ ਹੋਵੇ।
ਹਾਂਜੀ। ਜੀ।
ਜੰਗਾਂ ਦੇ ਦੌਰਾਨ ਵੀ ਤੁਸੀਂ ਪਿੱਛੇ ਜੇ ਵੇਖਿਆ ਹੋਣਾ, ਜਦੋਂ ਕੋਈ ਵੀ ਲੜਾਈ ਲੱਗਦੀ ਰਹੀ ਆ, ਕਦੇ ਵੀ ਧੀ ਦੇ ਨਾਲ ਇਹੋ ਜਿਹਾ ਕੰਮ ਨਹੀਂ ਕਰਦੇ, ਪਰ ਉਸ ਚੀਜ਼ ਨੂੰ ਬਦਨਾਮ ਕਰਨ ਵਾਸਤੇ।
ਹਾਂਜੀ।
ਤੇ ਬਾਕੀ ਉਸ ਤੋਂ ਅੱਗੇ ਮੈਂ ਤੁਹਾਨੂੰ ਇਹ ਗੱਲ ਅੱਗੇ ਵੀ ਗੱਲ ਕੀਤੀ ਆ ਕਿ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜੋ ਉਹਦੀ ਕੰਚਨ ਕੁਮਾਰੀ ਦਾ ਪੋਸਟਮਾਰਟਮ ਹੋਇਆ, ਉਹਦੇ ਵਿੱਚ ਕੋਈ ਰਿਪੋਰਟ 'ਚ ਬਲਾਤਕਾਰ ਦੀ ਕੋਈ ਰਿਪੋਰਟ ਆਈ ਆ?
ਹੂੰ।
ਜੇ ਨਹੀਂ ਆਈ ਤੇ ਜਿਹੜੇ ਕਹਿ ਰਹੇ ਜਾਂ ਅਖਬਾਰ ਨੇ ਚੈਨਲਾਂ ਜਿੰਨਾ ਵੀ ਚਲਾਇਆ, ਮੈਂ ਤੇ ਉਹਨਾਂ ਸਾਰਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਬਾਣੇ ਨੂੰ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬਦਨਾਮ ਕੀਤਾ ਵਾ।
ਹੂੰ।
ਜੇ ਉਹ ਜੋ ਮੰਨ ਲਓ ਕਹਿ ਰਹੇ ਵੀ ਉਹ ਤੇ ਕਾਨੂੰਨੀ ਕਾਰਵਾਈ ਚੱਲੇ, ਕੇਸ ਚੱਲੇ, ਜੇ ਉਹ ਤੇ ਮੰਨ ਲਓ ਮਰਡਰ ਦਾ ਕੇਸ, ਕਤਲ ਦਾ ਕੇਸ ਬਣਦਾ ਤਾਂ ਉਹਨੂੰ ਸਜ਼ਾ ਮਿਲ ਜਾਣੀ।
ਜੀ। ਹੂੰ।
ਇਹ ਨਹੀਂ ਨਾ ਹੈਗਾ ਵੀ ਤੁਸੀਂ ਉਸ ਚੀਜ਼ ਨੂੰ, ਬਾਣੇ ਨੂੰ, ਨੌਜਵਾਨ ਨੂੰ, ਸਿੱਖੀ ਨੂੰ ਬਦਨਾਮ ਕਰਨਾ ਤੇ ਝੂਠਾ ਹੀ ਪ੍ਰਚਾਰ ਕਰੀ ਜਾਓ।
ਜੀ।
ਜੀ
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਪੁਲਿਸ ਦਾ ਬਿਆਨ ਹੈਗਾ ਵੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਅੰਮ੍ਰਿਤਸਰ ਤੋਂ ਏਅਰਪੋਰਟ ਸੌਰੀ ਏਅਰਪੋਰਟ ਤੋਂ ਯੂ ਏ ਚਲਾ ਗਿਆ, ਯੂ ਏ ਈ, ਪਰ ਇਹਦਾ ਸੱਚ ਕੀ ਹੈ?
ਜੀ ਜੀ।
ਇਹ ਪੁਲਿਸ ਦੀ ਹਿਰਾਸਤ ਵਿੱਚ ਹੈਗਾ ਜਾਂ ਕਿੱਥੇ ਹੈ?
ਇਹ ਤੇ ਵੇਖੋ ਜੀ, ਪੁਲਿਸ ਦੱਸ ਸਕਦੀ ਆ, ਕਿਉਂ ਪੁਲਿਸ ਨੇ ਅਜੇ ਤੱਕ ਕੋਈ ਏਅਰਪੋਰਟ ਦੀ ਕੋਈ ਵੀਡੀਓ ਦਿੱਤੀ ਆ ਜਦੋਂ ਏਅਰਪੋਰਟ ਤੋਂ ਚੜਿਆ ਜਾਂ ਉੱਥੇ ਪਹੁੰਚ ਕੇ ਉਹਨੇ ਕੋਈ ਵੀਡੀਓ ਪਾਈ ਹੈ ਦੁਬਈ?
ਜੀ।
ਇਹ ਤੇ ਪੁਲਿਸ ਦੇ ਕਹਿਣ ਦੇ ਮੁਤਾਬਕ ਹੀ ਹੈ ਨਾ ਵੀ ਇਹ ਐਸ ਐਸ ਪੀ ਸਾਹਿਬ ਦੇ ਬਠਿੰਡਾ ਦੇ ਬਿਆਨ ਹੈ ਵੀ ਉਹ ਇੱਥੋਂ ਅੰਮ੍ਰਿਤਸਰ ਏਅਰਪੋਰਟ ਤੇ ਗਿਆ ਤੇ ਉੱਥੋਂ ਚੱਲ ਗਿਆ। ਕੋਈ ਵੀਡੀਓ ਕੁਝ ਇਹਨਾਂ ਦਿਖਾਇਆ ਸਾਨੂੰ ਕਿ ਉਹ ਸੰਗਤ ਅੱਗੇ ਪੇਸ਼ ਰੱਖਿਆ ਵੀ ਆਹ ਵੇਖੋ ਵੀ ਅੰਮ੍ਰਿਤਪਾਲ ਮਹਿਰੋਂ ਏਅਰਪੋਰਟ ਤੋਂ ਜਾ ਰਿਹਾ ਜਾਂ ਉੱਥੇ ਜਾ ਕੇ? ਇਹ ਤੇ ਇਹਨਾਂ ਦੇ ਕਹਿਣ ਮੁਤਾਬਕ ਆ
ਜੀ।
ਜੀ।
ਸੋ ਭਾਈ ਸਾਹਿਬ, ਸਵਾਲ ਹੈਗਾ ਵੀ ਐਡਵੋਕੇਟ ਖਾਰਾ ਸਾਹਿਬ ਕਹਿੰਦੇ ਵੀ ਜਿੰਨਾ ਵੀ ਜੇ ਸਾਰਾ ਕੀਤਾ ਗਿਆ ਭਾਈ ਮਹਿਰੋਂ ਦੇ ਨਾਂ ਤੇ ਜੋ ਲੱਗ ਰਿਹਾ ਹੈ ਇਲਜ਼ਾਮ ਲੱਗ ਰਹੇ ਹੈਗੇ ਨੇ, ਕਹਿੰਦੇ ਵੀ ਸਿੱਖ ਕੌਮ ਨੂੰ ਸਾਰਾ ਕੁਝ ਬਦਨਾਮ ਕਰਨ ਦੇ ਵਾਸਤੇ ਕੋਸ਼ਿਸ਼ ਕੀਤੀ ਗਈ ਹੈ।
ਵੇਖੋ ਜੀ, ਪਹਿਲੀ ਤਾਂ ਗੱਲ ਸਿੱਖ ਕੌਮ ਨੂੰ ਬਦਨਾਮ ਇੱਥੇ ਕੀਤਾ ਜਿਹੜਾ ਕੰਚਨ ਕੁਮਾਰੀ ਰੀਲਾਂ ਪਾ ਰਹੀ ਕਿ ਉਹਦੇ ਨਾਲ ਸਿੱਖ ਕੌਮ ਦੀ ਇੱਜ਼ਤ ਬਣ ਰਹੀ।
ਹਾਂਜੀ। ਹਾਂਜੀ ਹਾਂਜੀ।
ਬਦਨਾਮ ਤੇ ਉਦੋਂ ਤੋਂ ਹੀ ਸ਼ੁਰੂ ਕਰ ਲਿਆ ਨਾ ਵੀ ਇੱਕ ਅਸੀਂ ਹਿੰਦੂ ਸਾਡੇ ਭਰਾ ਵਾ, ਕੋਈ ਸਾਡੇ ਦੁਸ਼ਮਣ ਨਹੀਂ, ਸਾਡੇ ਭਰਾ ਆਪਣੇ ਆ।
ਹਿੰਦੂ ਹਿੰਦੂ ਸਿੱਖ ਹੋਇਆ, ਮੁਸਲਮਾਨ, ਸਾਰੇ ਅਸੀਂ ਸਾਂਝੇ ਆ। ਪਰ ਵੇਖੋ ਕਿੰਨੀ ਤਕੜੀ ਸਿਆਸਤ ਕੀਤੀ ਜਾ ਰਹੀ ਹੈ।
ਜੀ
ਠੀਕ ਆ, ਭੈਣ ਨੇ ਵੀਡੀਓ ਰੀਲਾਂ ਪਾਉਣੀਆਂ, ਜੇ ਉਹਨੂੰ ਚੰਗਾ ਲੱਗਦਾ ਵਾ, ਆਪਣਾ ਨਾਂ ਬਦਲਣ ਦੀ ਕੀ ਜ਼ਰੂਰਤ ਸੀ ਹੁਣ? ਕੰਚਨ ਕੁਮਾਰੀ ਤੇ ਪਾਵੇ ਹਿੰਦੂ, ਮੇਰੇ ਹਿੰਦੂ ਵੀਰਾਂ ਨੂੰ ਪਤਾ ਲੱਗੇ ਵੀ ਸਾਡੀਆਂ ਧੀਆਂ ਭੈਣਾਂ ਕੀ ਕਰਨ ਡਈਆਂ ਵਾ।
ਜੀ।
ਹੁਣ ਸਾਨੂੰ ਅੱਜ ਤੱਕ ਚਲੋ ਠੀਕ ਉਹਦੀਆਂ ਰੀਲਾਂ ਆਉਂਦੀਆਂ ਰਹੀਆਂ, ਅੱਜ ਹੀ ਸਾਨੂੰ ਜਦੋਂ ਇਹਦਾ ਮਰਡਰ ਦੀ ਗੱਲ ਚੱਲਦੀ ਉਦੋਂ ਪਤਾ ਲੱਗਿਆ ਵੀ ਇਹਦਾ ਕੰਚਨ ਕੁਮਾਰੀ ਨਾਮ ਆ।
ਜੀ।
ਨਹੀਂ ਤਾਂ ਆਮ ਸੰਗਤ ਨੂੰ ਪਤਾ ਹੀ ਨਹੀਂ ਸੀ। ਨਹੀਂ ਤਾਂ ਸਾਰਿਆਂ ਨੇ ਉਹ ਕਹੀ ਜਾ ਰਹੇ ਵੀ ਪੰਜਾਬੀ ਇੱਕ ਲੜਕੀ ਆ ਵੀ ਭਾਬੀ kamal kaur, ਉਹ ਹੀ ਰੀਲਾਂ ਬਣਾ ਰਹੀ ਆ।
ਜੀ
ਜੀ।
ਭਾਈ ਸਾਹਿਬ ਜੀ, ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਜੇ ਇੱਥੇ ਹੀ ਸੀਗਾ ਤੇ ਫਿਰ ਜਾਂਚ ਲਈ ਹਾਜ਼ਰ ਕਿਉਂ ਨਹੀਂ ਹੋਏ?
ਵੇਖੋ, ਜਾਂਚ ਵਾਸਤੇ ਹਾਜ਼ਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵੀ ਆਪਣੀ ਗ੍ਰਿਫਤਾਰੀ ਦਿੱਤੀ ਆ ਨਾ, ਕੀ ਉਹਨਾਂ ਨਾਲ ਸਹੀ ਸਹੀ ਹੋ ਰਿਹਾ?
ਜੀ ਜੀ।
ਤੁਸੀਂ ਮੰਨਦੇ ਉਹਨਾਂ ਨਾਲ ਸਹੀ ਹੋ ਰਿਹਾ ਕਿ ਉਹ ਤੀਸਰੀ ਵਾਰ ਐਨ ਐਸ ਏ ਲੱਗਣ ਦੇ ਹੱਕਦਾਰ ਕਾਨੂੰਨ ਕਹਿੰਦਾ ਵਾ?
ਜੀ।
ਅਸੀਂ ਇਹ ਕਹਿ ਰਹੇ ਠੀਕ ਅੰਮ੍ਰਿਤਪਾਲ ਕਦੇ ਨਹੀਂ, ਮੰਨ ਲਓ ਜੇ ਕਿਤੇ ਗਿਆ ਵੀ ਹੋਵੇ, ਵਕੀਲ ਸਾਹਿਬ ਨੇ ਦੱਸਿਆ ਸੀ ਉਹ ਆਪਣੀ ਗ੍ਰਿਫਤਾਰੀ ਦੇ ਦੇਣਗੇ, ਲੇਕਿਨ ਸਾਨੂੰ ਇਹ ਤੇ ਵਿਸ਼ਵਾਸ ਹੋਵੇ ਨਾ ਵੀ ਕਾਨੂੰਨ ਕੀ ਕਰਨਾ ਚਾਹੁੰਦਾ ਉਹਨਾਂ ਉੱਤੇ।
ਜੀ।
ਸਾਨੂੰ ਤੇ ਵੇਖੋ ਪੱਚੀ ਪੱਚੀ ਇਹਦਾ ਮਤਲਬ ਇਹ ਹੋ ਗਿਆ ਵੀ ਜਿਹਨੂੰ ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ ਦਰਦ ਰੱਖਦਾ, ਚੁੱਕ ਕੇ ਜੇਲ੍ਹ ਸੁੱਟ ਦੋ, ਪੰਜੀ ਪੰਜੀ ਤੀਹ ਤੀਹ ਸਾਲ ਸੜੀ ਜਾਵੇ ਉੱਥੇ। ਇਹੋ ਹੀ ਇਹੋ ਹੀ ਕਾਨੂੰਨ ਸਾਨੂੰ ਕਹਿ ਰਿਹਾ ਕਿ ਕਾਨੂੰਨ ਅਸੀਂ ਕਹਿੰਦੇ ਕਾਨੂੰਨ ਇਨਸਾਫ ਕਰੇ। ਕਈ ਹੁਣ ਸਾਨੂੰ ਵੀ ਸਾਡੇ ਕਹਿ ਦਿੰਦੇ ਤੁਸੀਂ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਸਭ ਕੁਝ ਕਾਨੂੰਨ 'ਚ ਰਹਿ ਕੇ ਕਰਦੇ ਹਾਂ, ਪਰ ਕਾਨੂੰਨ ਸਾਨੂੰ ਵੀ ਇਨਸਾਫ ਦੇਵੇ ਨਾ।
ਜੀ ਹਾਂਜੀ
ਭਾਈ ਜਗਤਾਰ ਸਿੰਘ ਹੁਆਰਾ ਉਹਨਾਂ ਨੂੰ ਕਿੰਨੇ ਕਿੰਨੇ ਸਾਲ ਜੇਲ੍ਹਾਂ 'ਚ ਹੋ ਗਏ ਆ।
ਜੀ।
ਠੀਕ ਹੈ ਨਾ। ਇਹ ਹੁਣ ਕਾਨੂੰਨ ਕਿਹੜਾ ਆਂਦਾ ਵੀ ਮੰਨ ਲਓ ਅੱਜ ਤੋਂ ਕਦੋਂ ਦਾ ਆਪਣੇ ਇਹਨਾਂ ਨੇ ਝੂਠੇ ਮੁਕਾਬਲੇ ਬਣਾਏ, ਵੀਹ ਵੀਹ ਪੰਜੀ ਪੰਜੀ ਸਾਲ ਉਹਨੂੰ ਇਨਸਾਫ ਹੀ ਨਾ ਮਿਲੇ।
ਜੀ।
ਇੱਥੋਂ ਤੱਕ ਉਹ ਬੰਦੇ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ ਮਰ ਵੀ ਗਏ ਆ।
ਹੂੰ
ਕੀ ਕਰਾਂਗੇ ਇਨਸਾਫ ਇਹੋ ਜਿਹੇ ਨੂੰ?
ਜੀ
ਜੀ।
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਨਿਹੰਗ ਸਿੰਘ ਖੁਦ ਮੰਨਿਆ ਵੀ ਕਤਲ ਅਸੀਂ ਕੀਤਾ ਹੈ, ਜਾਂ ਤੁਹਾਨੂੰ ਕੁਝ ਹੋਰ ਲੱਗਦਾ ਇਸ ਦੇ ਪਿੱਛੇ ਕੁਝ ਪ੍ਰੈਸ਼ਰ ਕੰਮ ਕਰਦਾ ਜਾਂ ਕਿਵੇਂ ਹੈ?
ਜੀ, ਨਹੀਂ, ਇਹ ਵੇਖੋ ਜੀ, ਜਿਹੜੇ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੇ ਗ੍ਰਿਫਤਾਰੀ ਦੋ ਸਿੰਘਾਂ ਦੀ ਕੀਤੀ ਹੈ, ਜੇ ਉਹਨਾਂ ਮੰਨਿਆ ਤੇ ਹੋ ਸਕਦਾ ਉਹਨਾਂ ਨੇ ਕਤਲ ਕੀਤਾ ਜਾਂ ਉਹਨਾਂ ਨੂੰ ਕੋਈ ਉਹ ਤਾਂ ਉਹ ਦੱਸ ਸਕਦੇ ਆ ਕੀ ਕੀਤਾ, ਕੀ ਹੋਇਆ ਇਹ ਕਤਲ ਬਾਰੇ, ਕਿਉਂਕਿ ਉਹ ਮੌਕੇ ਤੇ ਮੌਜੂਦ ਜਿਹੜੇ ਸਿੰਘ ਉਹੀ ਦੱਸ ਸਕਦਾ ਨਾ ਉੱਥੇ ਬੰਦਾ ਜੋ ਕੋਈ ਹੋਇਆ।
ਜੀ
ਜਾਂ ਤੇ ਕੰਚਨ ਕੁਮਾਰੀ ਦੱਸ ਸਕਦੀ, ਕੰਚਨ ਕੁਮਾਰੀ ਦੀ ਡੈਥ ਹੋ ਗਈ ਆ।
ਜੀ।
ਠੀਕ ਹੈ ਨਾ, ਤੇ ਬਾਕੀ ਜਿਹਨੇ ਵੇਖਿਆ ਉਹ ਦੱਸ ਸਕਦਾ ਵਾ।
ਜੀ।
ਜੀ
ਸੋ ਭਾਈ ਸਾਹਿਬ ਜੀ, ਸਵਾਲ ਇੱਥੇ ਇਹ ਵੀ ਬਣਦਾ ਵੀ ਜਿਹੜੇ ਐਸ ਐਸ ਪੀ ਹੈਗੇ ਨੇ ਉੱਥੋਂ ਬਠਿੰਡਾ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਨਿਹੰਗ ਸਿੰਘਾਂ ਨੂੰ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਯੂ ਏ ਈ ਚਲੇ ਗਿਆ, ਕਹਿੰਦੇ ਵੀ ਉਹਨਾਂ ਨੇ ਫਿਰ ਬਿਆਨਾਂ ਦੇ ਵਿੱਚ ਤਬਦੀਲੀਆਂ ਵੀ ਕੀਤੀਆਂ ਨੇ।
ਜੀ ਜੀ। ਇਹ ਨਹੀਂ,
ਪਹਿਲਾਂ ਕੁਝ ਉਹਨਾਂ ਦੇ ਹੋਰ ਬਿਆਨ ਸੀਗੇ, ਫਿਰ ਲੇਕਿਨ ਜਦੋਂ ਪਤਾ ਲੱਗਿਆ ਵੀ ਚਲੇ ਗਏ ਇੱਥੋਂ, ਫਿਰ ਉਹਨਾਂ ਨੇ ਕੁਝ ਹੋਰ ਬਿਆਨ ਦਿੱਤੇ ਗਏ ਨੇ।
ਇੱਕ ਮਿੰਟ ਵੇਖੋ ਨਾ, ਇੱਕ ਬੰਨੇ ਤੇ ਬਿਆਨ ਇਹ ਦਿੱਤਾ ਜਾ ਰਿਹਾ ਵੀ ਜਦੋਂ ਕੰਚਨ ਕੁਮਾਰੀ ਦਾ ਕਤਲ ਹੁੰਦਾ, ਅੰਮ੍ਰਿਤਪਾਲ ਉਦੋਂ ਹੀ ਏਅਰਪੋਰਟ ਤੋਂ, ਅੰਮ੍ਰਿਤਸਰ ਏਅਰਪੋਰਟ ਤੋਂ ਦੁਬਈ ਚਲ ਗਿਆ।
ਹਾਂਜੀ, ਜੀ।
ਤਿੰਨ ਦਿਨ ਲਾਸ਼ ਪਈ ਰਹੀ ਪਾਰਕਿੰਗ 'ਚ, ਪਈ ਰਹੀ ਨਾ ਬਠਿੰਡੇ ਪਾਰਕਿੰਗ 'ਚ।
ਜੀ।
ਤੇ ਤਿੰਨ ਦਿਨ ਬਾਅਦ ਗ੍ਰਿਫਤਾਰੀ ਹੁੰਦੀ ਆ।
ਹਾਂਜੀ।
ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਦੇ ਬੰਦ, ਇਹਨਾਂ ਦੇ ਕਹਿਣ ਦੇ ਮੁਤਾਬਕ ਹੈ ਵੀ ਅੰਮ੍ਰਿਤਪਾਲ ਉਹ ਤੇ ਪਹਿਲਾਂ ਚੱਲ ਗਿਆ ਸੀ, ਤੇ ਉਹਨਾਂ ਦੇ ਬਾਅਦ ਚ ਕੀ ਬਿਆਨ ਬਦਲ ਗਏ?
ਜੀ।
ਇਹ ਵੇਖੋ ਨਾ, ਇਹਨਾਂ ਦੇ ਕਹਿਣ ਤੇ ਗ੍ਰਿਫਤਾਰੀ, ਸਿੰਘਾਂ ਦੀ ਗ੍ਰਿਫਤਾਰੀ ਹੋਣ ਤੋਂ ਪਹਿਲਾਂ ਇਹਨਾਂ ਨੇ ਵੀ ਕਹਿ ਦਿੱਤਾ ਵੀ ਅੰਮ੍ਰਿਤਪਾਲ ਜਿਹੜਾ ਸੀ ਦੁਬਈ ਨਿਕਲ ਗਿਆ ਸੀ।
ਜੀ।
ਇਹ ਜੇ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਪਤਾ ਉਹਨਾਂ ਸਿੰਘਾਂ ਨੂੰ ਵੀ ਲੱਗ ਗਿਆ ਵੀ ਅੰਮ੍ਰਿਤਪਾਲ ਚੱਲ ਗਿਆ, ਤੇ ਫਿਰ ਉਹਨਾਂ ਬਿਆਨ ਕੀ ਬਦਲਤੇ? ਇਹਦੇ ਇੱਕ ਵੇਖੋ ਨਾ, ਕੋਈ ਵੀ ਮੈਂ ਨਾ ਝੂਠ ਹੈ, ਝੂਠ ਦੇ ਖਾਲਸਾ ਜੀ ਪੈਰ ਨਹੀਂ ਹੁੰਦੇ। ਬਾਤ ਝੂਠ ਨੂੰ ਇੱਕ ਵਾਰ ਬੋਲਾਂਗੇ, ਬਾਰ-ਬਾਰ ਉਹਨੂੰ ਸੱਚ ਪ੍ਰਗਟ ਕਰਨਾ ਤੇ ਬੜੀ ਆ ਝੂਠ ਬੋਲਣਾ ਪਊਗਾ।
ਜੀ।
ਇੱਕ ਵਾਰ ਸੱਚ ਬੋਲੋ, ਸੱਚ ਤੇ ਖੜੋ।
ਜੀ।
ਜੋ ਵੀ ਇਹਨਾਂ ਨੂੰ ਅਸੀਂ ਤੇ ਪੁਲਿਸ ਪ੍ਰਸ਼ਾਸਨ ਨੂੰ ਜੋ ਤੁਹਾਡੀ ਤਫਤੀਸ਼ ਚ ਆ ਰਿਹਾ ਸੱਚ ਆ, ਸੱਚ ਨੂੰ ਪੇਸ਼ ਕਰੋ, ਝੂਠ ਨਾ ਪੇਸ਼ ਪੇਸ਼ ਕਰੋ।
ਜੀ। ਤੋ ਭਾਈ ਸਾਹਿਬ ਜੀ, ਇਹ ਸਾਰੀ ਜਿਹੜੀ ਵਰਤਾਂਤ ਜਿਹੜਾ ਸਿਰਜਿਆ ਗਿਆ, ਤੁਹਾਨੂੰ ਕੀ ਲੱਗਦਾ ਵਾਕਿਆ ਹੀ ਭਾਈ amritpal singh mehron ਦੇ ਸਾਥੀਆਂ ਨੇ ਕੀਤਾ ਕਤਲ ਇਹ?
ਨਹੀਂ, ਇਹ ਤੇ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਦੀ ਇਨਕੁਆਇਰੀ, ਜੋ ਇਹਦਾ ਪੁੱਛਗਿੱਛ ਹੋਊਗੀ, ਉਹਦੇ ਵਿੱਚ ਹੀ ਪਤਾ ਲੱਗੂਗਾ ਨਾ, ਕਿਉਂਕਿ ਅਜੇ ਅਜੇ ਇਹਦੀ ਕਤਲ ਦੀ ਜਿਹੜੀ ਆ ਇਨਕੁਆਇਰੀ ਖਤਮ ਤਾਂ ਨਹੀਂ ਹੋਗੀ, ਅਜੇ ਕੇਸ ਚੱਲਣਾ।
ਹੂੰ।
ਕੇਸ ਦਾ ਮਤਲਬ ਕੀ ਹੁੰਦਾ ਕਿ ਛਾਣਬੀਨ ਕਰਕੇ ਜਿਹਨੇ ਕੇਸ ਜੋ ਇਹਨੇ ਜਿਹਨੇ ਜੁਰਮ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ, ਠੀਕ ਹੈ ਨਾ।
ਜੀ। ਹਾਂਜੀ।
ਇਹ ਹੁਣ ਇਨਕੁਆਇਰੀ ਜੋ ਵੀ ਕੇਸ, ਅਸੀਂ ਤਾਂ ਵੀ ਜਲਦੀ ਜਲਦੀ ਜੋ ਵੀ ਸਹੀ ਫੈਸਲਾ ਜੋ ਵੀ ਜਿਹਨੇ ਕੀਤਾ ਉਹਦਾ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣ।
ਜੀ।
ਜੀ
ਸੋ ਭਾਈ ਸਾਹਿਬ ਜੀ, ਇੱਕ ਮੈਂ ਸਵਾਲ ਹੋਰ ਕਰਦਾ ਵੀ ਜਿਸ ਤਰ੍ਹਾਂ ਇਹ ਸਾਰਾ ਕਾਂਡ ਹੋਇਆ, ਜਿਹੜੇ ਹੋਰ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਦੇ ਹੈਗੇ ਨੇ, ਕੋਈ ਸਬਕ ਸਿੱਖਣਗੇ ਇਸ ਤੋਂ?
ਜੀ ਜੀ ਅਸੀਂ ਤੇ ਸਾਡੇ ਧੀਆ ਪੁੱਤ ਆ, ਸਾਡੇ ਭੈਣ ਭਰਾ ਵਾ, ਬਗਾਨੇ ਨਹੀਂ ਆ।
ਜੀ।
ਕੋਈ ਵੀ ਹੋਵੇ, ਬੇਸ਼ੱਕ ਉਹ ਪੰਜਾਬ ਦੇ ਆ, ਯੂਪੀ ਦੇ ਆ, ਕਿਤੇ ਦੇ ਵੀ ਹੋਣ। ਵੇਖੋ ਜੀ, ਆਪਾਂ ਪਰਿਵਾਰਾਂ 'ਚ ਰਹਿੰਦੇ ਆ, ਜੇ ਤੇ ਉਹ ਚੀਜ਼ਾਂ ਜਿਹੜੀਆਂ ਕਰ ਰਹੇ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਪਰਿਵਾਰਾਂ 'ਚ ਬਹਿ ਕੇ ਆਪਣੇ ਪਿਓ ਨਾਲ ਬਹਿ ਕੇ ਧੀ ਵੇਖ ਸਕਦੀ ਆ ਤੇ ਮਾਂ ਨਾਲ ਬਹਿ ਕੇ ਪੁੱਤ ਉਹ ਚੀਜ਼ ਵੇਖ ਸਕਦਾ, ਤੇ ਉਹ ਪਰੋਸੀ ਜਾਣ।
ਜੀ। ਜੀ। ਹੂੰ। ਜੀ।
ਜੇ ਤੇ ਮੰਨ ਲਓ ਉਹ ਆਪਣੇ ਪਰਿਵਾਰਾਂ 'ਚ ਨਹੀਂ ਬਹਿ ਕੇ ਵੇਖ ਸਕਦੇ, ਤੇ ਫੇਰ ਅਸੀਂ ਤਾਂ ਇਹ ਚੀਜ਼ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੌਮ, ਖਾਸ ਕਰਕੇ ਸਿੱਖ ਕੌਮ ਨੂੰ ਇਹ ਚੀਜ਼ ਸ਼ੋਭਾ ਨਹੀਂ ਦਿੰਦੀ। ਸਾਡੀ ਕੌਮ ਬਹੁਤ ਵੱਡੇ ਵੱਡੇ ਕੰਮ ਕਰਨ ਵਾਲੇ, ਲੋਕਾਂ ਦੀਆਂ ਧੀਆਂ ਭੈਣਾਂ ਦੁਸ਼ਮਣਾਂ ਤੋਂ ਛੁਡਾ ਕੇ ਲਿਆਉਣ ਵਾਲੀ, ਅੱਜ ਸਾਡੇ ਧੀਆਂ ਪੁੱਤ ਕਿਹੜੇ ਰਾਹਾਂ ਤੇ ਤੁਰ ਪਏ ਆ।
ਜੀ।
ਜੀ,
ਸੋ ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦਾ ਵੀ ਜਿਹੜੇ ਸਾਡੇ ਸਿੱਖ ਭਰਾ ਹੈਗੇ ਨੇ, ਜਦੋਂ ਸ਼ਾਦੀਆਂ ਹੁੰਦੀਆਂ ਨੇ, ਵਿਆਹ ਹੁੰਦੇ ਨੇ, ਜਦੋਂ ਇਹਨਾਂ ਦੇ ਪ੍ਰੋਗਰਾਮ ਹੁੰਦੇ ਨੇ ਮੈਰਿਜ ਪੈਲਸਾਂ ਦੇ ਵਿੱਚ ਜਾਂ ਘਰਾਂ 'ਚ ਹੁੰਦੇ ਨੇ, ਡਾਂਸਰਾਂ ਆਰਕੈਸਟਰਾ ਸਾਹਮਣੇ ਨੱਚਦੀਆਂ ਤੇ ਧੀਆਂ ਭੈਣਾਂ ਵੀ ਸਾਹਮਣੇ ਨੱਚਦੀਆਂ ਤੇ ਪਿਓ ਵੀ ਨਾਲ ਨੱਚ ਰਿਹਾ ਹੁੰਦਾ, ਉਹਦੇ ਬਾਰੇ ਕੀ ਕਹੋਗੇ?
ਉਹ ਬਿਲਕੁਲ ਸਾਡੇ ਧਰਮ ਦੇ ਉਲਟ ਆ।
ਜੀ।
ਸਾਡੇ ਧਰਮ ਦੇ ਵਿੱਚ ਇਹ ਚੀਜ਼ ਬਿਲਕੁਲ ਪ੍ਰਵਾਨਗੀ ਨਹੀਂ ਆ। ਅਸੀਂ ਇਹ ਚੀਜ਼ ਦਾ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ।
ਜੀ।
ਸਾਡੀਆਂ ਧੀਆਂ ਭੈਣਾਂ ਵਾ, ਠੀਕ ਹੈ ਨਾ, ਮਨੋਰੰਜਨ ਕਰਨਾ, ਮਨੋਰੰਜਨ ਕਰਨ ਦਾ ਇਹ ਨਹੀਂ ਹੈਗਾ ਵੀ ਆਪਣੀਆਂ ਧੀਆਂ ਭੈਣਾਂ ਨੂੰ ਪਿਓ ਦੇ ਨਾਲ ਨੱਚਣਾ ਪਵੇ।
ਜੀ। ਜੀ।
ਕੋਈ ਜ਼ਰੂਰੀ ਨਹੀਂ ਹੁੰਦਾ ਪਿਓ ਉਹੀ ਹੁੰਦਾ ਵੀ ਜਿਹਨੇ ਜਨਮ ਦਿੱਤਾ ਵਾ।
ਜੀ ਭਾਈ
ਠੀਕ ਹੈ, ਪਿਓ ਹਾਨ ਮਹਾਰਾਜ ਨੇ ਵੀ ਕਿਹਾ ਬਰਾਬਰ ਦੀਆਂ ਭੈਣਾਂ, ਵੱਡੀਆਂ ਮਾਵਾਂ ਤੇ ਛੋਟੀਆਂ ਧੀਆਂ। ਉਹ ਕੋਈ ਵੀ ਧੀ ਹੋ ਸਕਦੀ ਸਾਡੇ ਪੂਰੇ ਦੁਨੀਆ ਦੀ ਤੇ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਇਹ ਕੰਮ ਹੋ ਰਿਹਾ, ਕਿਉਂਕਿ ਇਹ ਕੰਮ ਹੁਣ ਹੀ ਚੱਲਿਆ, ਤਕਰੀਬਨ ਚੁਰਾਸੀ ਪਚਾਸੀ ਤੋਂ ਬਾਅਦ ਚ ਇਹ ਕੰਮ ਚੱਲਿਆ, ਲੱਚਰਤਾ ਜਿੰਨੀ ਫੈਲਾਈ ਜਾ ਰਹੀ ਹੈ।
ਜੀ।
ਪਹਿਲਾਂ ਵੱਡੇ ਵੱਡੇ ਜਦੋਂ ਸਾਡੇ ਕੌਮ ਨੂੰ ਬਦਨਾਮ ਕਰਨ ਵਾਸਤੇ ਕਲਾਕਾਰ ਆਏ, ਕਲਾਕਾਰਾਂ ਨੇ ਕੁਝ ਕੁਝ ਕਲਾਕਾਰਾਂ ਨੇ, ਸਾਰਿਆਂ ਨੇ ਨਹੀਂ, ਕੁਝ ਕਲਾਕਾਰਾਂ ਨੇ ਸਹੀ ਨਹੀਂ ਪਰੋਸਿਆ, ਉਸ ਤੋਂ ਹੀ ਇਹ ਕੰਮ ਚੱਲਿਆ ਇਹ ਚੀਜ਼ ਮੈਂ ਤੇ ਇੱਥੋਂ ਤੱਕ ਕਹਿੰਦਾ ਵੀ ਇਹ ਜਿਹੜਾ ਸਿਸਟਮ ਹੈ ਬੰਦ ਹੋਣਾ ਚਾਹੀਦਾ, ਇਹੋ ਜਿਹਾ ਸਿਸਟਮ ਨਹੀਂ ਹੋਣਾ ਚਾਹੀਦਾ ਜੀ।
ਜੀ ਜੀ। ਜੀ ਜੀ ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਕੰਚਨ ਕੁਮਾਰੀ ਦੇ ਕਤਲ ਦੀ ਜਾਂ ਜਿਹੜੇ ਨਿਹੰਗ ਸਿੰਘਾਂ ਨੇ ਜ਼ਿੰਮੇਵਾਰੀ ਲਈ ਹੈ ਉਸ ਕਤਲ ਦੀ, ਸੋ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।